ਸਾਡੀ ਕੌਮ ਦੀ ਇਹ ਬੜੀ ਤਰਾਸਦੀ ਰਹੀ ਹੈ, ਇਹ ਪਹਿਲੇ ਸਮਿਆਂ ਤੋਂ ਹੀ ਰਹੀ ਹੈ ਕਿ ਜਿਉਂਦੇ ਜੀ ਅਸੀਂ ਕਿਸੇ ਹੀਰੇ ਦੀ ਕਦਰ ਨਹੀਂ ਕਰਦੇ, ਪਰ ਜਦੋਂ ਉਹ ਦੁਨੀਆ ਤੋਂ ਚਲਾ ਜਾਂਦਾ ਹੈ ਨਾ, ਤਾਂ ਫਿਰ ਅਸੀਂ ਉਹਦੇ ਲਈ ਬੜੇ ਰੋਂਦੇ ਪਿੱਟਦੇ ਹਾਂ, ਫਿਰ ਅਸੀਂ ਉਹਨਾਂ ਦੇ ਬੜੇ ਕੱਟੜ ਫੈਨ ਬਣ ਜਾਂਦੇ ਹਾਂ। ਤੇ ਫਿਰ ਉਹ ਗੱਲ ਚਾਹੇ bhagat Singh ਦੀ ਹੋਵੇ, ਉਹਨੂੰ ਵੀ ਜਿਉਂਦੇ ਜੀ ਅੱਤਵਾਦੀ ਹੀ ਡਿਕਲੇਅਰ ਕਰਕੇ ਰੱਖਿਆ। ਹੁਣ ਤੱਕ ਵੀ ਕਈ ਲੋਕ ਉਹਨੂੰ ਅੱਤਵਾਦੀ ਕਹੀ ਜਾਂਦੇ ਆ। ਉੱਦਾਂ ਅਸੀਂ ਉਹਦੇ ਫੈਨ ਵੀ ਬਹੁਤ ਵੱਡੇ ਪੱਧਰ ਤੇ ਆ। ਪਰ ਹੁਣ ਜੇ ਗੱਲ ਕਰੀਏ sidhu moosewala ਦੀ, ਜਿਉਂਦੇ ਜੀ ਉਹਦੇ ਵਿਰੁੱਧ ਲੋਕਾਂ ਨੇ ਕੀ ਕੁਝ ਨਹੀਂ ਕੀਤਾ। ਉਹਦੀ ਮਾਂ ਤੋਂ ਵੀ ਮਾਫੀਆਂ ਮੰਗਵਾਈਆਂ ਗਈਆਂ ਤੇ ਬਾਅਦ ਦੇ ਵਿੱਚ ਉਹੀ ਲੋਕ ਉਹਦੇ ਘਰ ਜਾ ਕੇ ਉਹਦੇ ਨਾਂ ਤੇ ਆਪਣੀਆਂ ਰੋਟੀਆਂ ਸੇਕ ਰਹੇ ਆ। ਹੁਣ ਜੇ ਆਪਾਂ ਗੱਲ ਕਰੀਏ ਜੀ deep sidhu ਦੀ, deep sidhu ਨੂੰ ਵੀ ਜਿਉਂਦੇ ਜੀ ਲੋਕਾਂ ਨੇ ਜਿਉਣ ਨਹੀਂ ਦਿੱਤਾ, ਪਰ ਜਦੋਂ ਉਹ ਮਰ ਗਿਆ ਤੇ ਅੱਜ ਉਹਨੂੰ ਅਸੀਂ ਸ਼ਹੀਦ ਵੀ ਮੰਨਦੇ ਹਾਂ। ਹੁਣ ਗੱਲ ਇਹ ਹੈ ਕਿ ਜਿਉਂਦੇ ਜੀ ਅਸੀਂ ਕਿਸੇ ਦੀ ਕਦਰ ਕਿਉਂ ਨਹੀਂ ਕਰਦੇ? ਤੇ ਹੁਣ ਵੀ ਇਹੀ ਹੁੰਦਾ, ਇੰਨੀ ਕੰਟਰੋਵਰਸੀ ਚੱਲਦੀ ਹੈ ਕਿ ਜਿਹਦੀ ਕੋਈ ਹੱਦ ਹੀ ਨਹੀਂ ਹੈ। ਸੋ ਮਰਿਆਂ ਤੋਂ ਪਿੱਛੋਂ ਅਸੀਂ ਉਹਨਾਂ ਦੇ ਨਾਂ ਤੇ ਮੇਲੇ ਵੀ ਲਾਈ ਜਾਂਦੇ ਹਾਂ ਤੇ ਮਰਿਆਂ ਤੋਂ ਬਾਅਦ ਉਹਨਾਂ ਦੀਆਂ ਫੋਟੋਆਂ ਅਸੀਂ ਆਪਣੇ ਗਲਾਂ 'ਚ ਵੀ ਪਾਈ ਜਾਂਦੇ ਹਾਂ ਤੇ ਉਹਨਾਂ ਦੇ ਨਾਂ ਦੇ ਟੈਟੂ ਆਪਣੇ ਸਰੀਰਾਂ ਦੇ ਉੱਪਰ ਬਣਾਈ ਜਾਂਦੇ ਹਾਂ ਤੇ ਆਪਣੇ ਗਲਾਂ ਦੇ ਵਿੱਚ ਟੀ-ਸ਼ਰਟਾਂ ਵੀ ਉਹਨਾਂ ਦੇ ਨਾਂ ਦੀਆਂ ਤੇ ਉਹਨਾਂ ਦੇ ਫੋਟੋਆਂ ਛਪਵਾ ਕੇ ਪਾਉਂਦੇ ਹਾਂ ਤੇ ਉਹਨਾਂ ਦੀਆਂ ਫੋਟੋਆਂ ਆਪਣੇ ਛਾਤੀਆਂ ਦੇ ਉੱਪਰ ਅਸੀਂ ਛਪਵਾ ਕੇ ਰੱਖਦੇ ਹਾਂ। ਪਰ ਇਹਨਾਂ ਦਾ ਬਾਈ ਜੀ ਕੋਈ ਫਾਇਦਾ ਨਹੀਂ, ਜਿਉਂਦੇ ਜੀ ਉਹਨਾਂ ਦੀ ਕਦਰ ਕਰ ਲਿਆ ਕਰੋ। ਸੋ ਪੰਜਾਬੀਓ, ਜੇ ਕੋਈ ਤੁਹਾਡੇ ਹੱਕਾਂ ਦੀ ਗੱਲ ਕਰਦਾ, ਕੋਈ ਤੁਹਾਡੀ ਗੱਲ ਕਰਦਾ ਹੈ, ਤਾਂ ਕਿਰਪਾ ਕਰਕੇ ਉਸ ਬੰਦੇ ਦੀ ਜੋ ਭਾਵਨਾ ਹੈ ਉਹਨੂੰ ਸਮਝ ਲਿਆ ਕਰੋ, ਉਹਦੀ ਗੱਲ ਸੁਣ ਲਿਆ ਕਰੋ ਤੇ ਸੁਣ ਕੇ ਸਮਝ ਵੀ ਲਿਆ ਕਰੋ ਤੇ ਜਿਉਂਦੇ ਜੀ ਉਸ ਇਨਸਾਨ ਦੀ ਕਦਰ ਕਰਿਆ ਕਰੋ ਜੋ ਤੁਹਾਡੀ ਗੱਲ ਕਰਦਾ ਹੈ। ਤੇ ਨਾਲ ਹੀ ਤੁਸੀਂ ਸਾਡੇ ਇਸ ਪੇਜ ਨੂੰ, ਸਾਡੇ ਚੈਨਲ ਨੂੰ ਫੋਲੋ ਵੀ ਕਰ ਲਓ, ਕਿਉਂਕਿ ਇਹੋ ਜਿਹੀਆਂ ਵੀਡੀਓ ਅਸੀਂ ਆਪਣੇ ਚੈਨਲਾਂ ਦੇ ਉੱਪਰ ਅਕਸਰ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਓ ਜੀ।